ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੰਦਰਾਂ ਮਈ ਤੱਕ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਆਉਣ ਵਾਲੇ ਦਿਨਾਂ ਦੇ ਦੌਰਾਨ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਆਜੋ ਦੇਖਦੇ ਹਾਂ ਜੀ। ਸਭ ਤੋਂ ਪਹਿਲਾਂ ਜੇਕਰ ਹੁਣ ਦੀਆਂ ਤਾਜ਼ਾ ਸੈਟੇਲਾਈਟ ਤਸਵੀਰਾਂ ਦੇਖੀਏ ਤੇ ਗੱਲ ਕਰੀਏ ਜੀ ਅੱਜ ਦੇ ਮੌਸਮ ਦੀ। ਸਕਰੀਨ ਤੇ ਦੇਖ ਸਕਦੇ ਹੋ ਪੰਜਾਬ ਦਾ ਮੌਸਮ ਜੇਕਰ ਦੇਖੀਏ ਤੇ ਇਸ ਵੇਲੇ ਲਗਭਗ ਉੱਤਰ ਭਾਰਤ ਦੇ ਵਿੱਚ, ਪੰਜਾਬ ਸਣੇ ਨਾਲ ਦੇ ਸੂਬਿਆਂ ਦੇ ਵਿੱਚ ਵੀ ਇਸ ਵੇਲੇ ਬਿਲਕੁਲ ਸਾਫ਼ ਬਣਿਆ ਹੋਇਆ, ਕਿਤੇ ਵੀ ਕੋਈ ਤਬਦੀਲੀ ਮੌਸਮ ਦੇ ਵਿੱਚ ਸੰਭਵ ਨਹੀਂ ਹੈ ਜੀ। ਤੇ ਮੌਸਮ ਅੱਜ ਗਰਮ ਤੇ ਖੁਸ਼ਕ ਰਹੂਗਾ। ਸਵੇਰ ਤੋਂ ਜਿਹੜੀ ਹੈ ਗਰਮੀ ਦਾ ਦੌਰ ਹੈ ਜਿਹੜਾ ਉਹ ਵੇਖਣ ਨੂੰ ਮਿਲੂਗਾ। ਟੈਂਪਰੇਚਰ ਦੀ ਗੱਲ ਕਰੀਏ ਜੀ, ਇਕਤਾਲੀ ਤੋਂ ਲੈ ਕੇ ਤਰਤਾਲੀ ਡਿਗਰੀ ਦੇ ਵਿਚਕਾਰ ਟੈਂਪਰੇਚਰ ਕੱਲ੍ਹ ਵੀ ਦਰਜ ਹੋਈ ਸੀ ਤੇ ਅੱਜ ਵੀ ਉਮੀਦ ਹੈਗੀ ਆ ਕਿ ਕੁਝ ਖੇਤਰਾਂ ਦੇ ਵਿੱਚ ਟੈਂਪਰੇਚਰ ਜਿਹੜੇ ਹੈਗੇ ਆ ਤਰਤਾਲੀ ਡਿਗਰੀ ਨੂੰ ਪਾਰ ਕਰ ਸਕਦੇ ਆ। ਫਿਲਹਾਲ ਗਰਮੀ ਤੋਂ ਰਾਹਤ ਮਿਲਣ ਦੀ ਅਗਲੇ ਅੜਤਾਲੀ ਘੰਟੇ ਬਿਲਕੁਲ ਸੰਭਾਵਨਾ ਨਹੀਂ ਹੈ ਜੀ। ਦੱਖਣ ਪੂਰਬੀ ਹਵਾਵਾਂ ਮੱਧਮ ਰਫ਼ਤਾਰ ਦੇ ਨਾਲ ਅੱਜ ਚੱਲਦੀਆਂ ਰਹਿਣਗੀਆਂ ਤੇ ਸ਼ਾਮ ਤੱਕ ਜਿਹੜੀ ਆ ਤਿੱਖੀ ਧੁੱਪ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਚੜ੍ਹੀ ਰਹੇਗੀ। ਉਸ ਤੋਂ ਬਾਅਦ ਜੇਕਰ ਜੇਕਰ ਗੱਲ ਕਰੀਏ ਜੀ ਤਾਜ਼ਾ ਅੰਕੜੇ ਜੋ ਕਿ ਮੌਸਮ ਵਿਭਾਗ ਨੇ ਜਾਰੀ ਕੀਤੇ ਨੇ, ਉਹ ਤੁਹਾਡੇ ਨਾਲ ਸਾਂਝੇ ਕਰ ਦਿੰਦੇ ਹਾਂ। ਰਾਹਤ ਭਰੀ ਖਬਰ ਪੰਜਾਬ ਵਾਸੀਆਂ ਲਈ ਆ ਰਹੀ ਹੈ ਜੀ, ਮੀਂਹ ਦਸਤਕ ਦੇ ਸਕਦੇ ਨੇ ਦਸ ਤਰੀਕ ਤੋਂ, ਜਿਵੇਂ ਕਿ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ। ਜੇਕਰ ਗੱਲ ਕਰੀਏ ਅਗਲੇ ਅੜਤਾਲੀ ਘੰਟਿਆਂ ਦੀ, ਯਾਨੀ ਕਿ ਅੱਠ ਤੇ ਨੌ ਮਈ, ਮੱਧਮ ਰਫ਼ਤਾਰ ਦੇ ਨਾਲ ਹਵਾਵਾਂ ਦੇ ਨਾਲ ਜਿਹੜੀ ਆ ਗਰਮੀ ਦਾ ਦੌਰ ਇਸੇ ਤਰ੍ਹਾਂ ਜਾਰੀ ਰਹੇਗਾ ਜੀ। ਕੋਈ ਰਾਹਤ ਮਿਲਣ ਦੀ ਉਮੀਦ ਫਿਲਹਾਲ ਨੌ ਮਈ ਤੱਕ ਨਹੀਂ ਹੈਗੀ। ਅਗਲੇ ਅੜਤਾਲੀ ਘੰਟੇ ਟੈਂਪਰੇਚਰ ਹੈ ਜਿਹੜਾ ਤਰਤਾਲੀ ਚੁਤਾਲੀ ਨੂੰ ਜਿਹੜਾ ਆ ਛੂਹ ਸਕਦਾ। ਉਸ ਤੋਂ ਬਾਅਦ ਦਸ ਤਰੀਕ ਨੂੰ ਇੱਕ ਜਿਹੜਾ ਪੱਛਮੀ ਸਿਸਟਮ ਜਿਹੜਾ ਕਿ ਦਸਤਕ ਦੇਗਾ ਹਿਮਾਲਿਅਨ ਖੇਤਰ ਦੇ ਵਿੱਚ ਔਰ ਮੈਦਾਨੀ ਖੇਤਰਾਂ ਦੇ ਵਿੱਚ ਮੀਂਹ ਦਰਜ ਕਰਾ ਸਕਦਾ। ਦਸ, ਗਿਆਰਾਂ, ਬਾਰਾਂ, ਤੇਰਾਂ, ਚਾਰ ਦਿਨ ਇਹ ਸਿਸਟਮ ਪੂਰੀ ਤਰ੍ਹਾਂ ਐਕਟੀਵੇਟ ਰਹੇਗਾ ਤੇ ਤੁਸੀਂ ਦੇਖ ਸਕਦੇ ਹੋ ਕਿ ਬਾਰਾਂ ਤਰੀਕ ਨੂੰ ਪੰਜਾਬ ਦੇ ਵਿੱਚ ਭਾਰੀ ਮੀਂਹ ਜਿਹੜੇ ਆ ਦਰਜ ਹੋ ਸਕਦੇ ਨੇ। Yellow ਅਲਰਟ ਇਸ ਨੂੰ ਲੈ ਕੇ ਜਾਰੀ ਕਰ ਦਿੱਤੇ ਗਏ ਨੇ ਜੀ। ਤੇਜ਼ ਰਫ਼ਤਾਰ ਹਵਾਵਾਂ ਦੇ ਨਾਲ ਗਰਜ ਚਮਕ ਪਲੱਸ ਮੀਂਹ ਤੇ ਕੁਝ ਥਾਵਾਂ ਤੇ ਗੜੇਮਾਰੀ ਜਿਹੜੀ ਆ ਹੋ ਸਕਦੀ ਹੈ। ਤੇ ਤੁਸੀਂ ਸਕਰੀਨ ਤੇ ਦੇਖ ਵੀ ਸਕਦੇ ਹੋ ਦਸ ਤੇ ਗਿਆਰਾਂ ਤਰੀਕ ਨੂੰ ਜਿਹੜੇ ਆ Yellow ਅਲਰਟ ਜਾਰੀ ਨੇ ਤੇ ਬਾਰਾਂ ਤਰੀਕ ਨੂੰ ਵੀ Yellow ਅਲਰਟ ਜਿਹੜਾ ਇਸੇ ਤਰ੍ਹਾਂ ਜਾਰੀ ਰਹਿਣਗੇ। ਕੁੱਲ ਮਿਲਾ ਕੇ ਮੁੱਕਦੀ ਕਹਾਣੀ 'ਚ ਚਾਰ ਪੰਜ ਦਿਨ ਇਹ ਸਿਸਟਮ ਐਕਟੀਵੇਟ ਰਹੂਗਾ। ਜਿਹੜਾ ਤਾਪਮਾਨ ਤਾਂਹ ਨੂੰ ਜਾ ਰਿਹਾ ਜੀ, ਉਹਦੇ 'ਚ ਥੋੜ੍ਹੀ ਠੱਲ ਹੋਏਗੀ ਤੇ ਟੈਂਪਰੇਚਰ ਥੋੜ੍ਹੇ ਜਿਹੇ ਹੇਠਾਂ ਆਉਣਗੇ ਤੇ ਗਰਮੀ ਤੋਂ ਰਾਹਤ ਜਿਹੜੀ ਆ ਪੰਜਾਬ ਸਣੇ ਨਾਲ ਦੇ ਸੂਬਿਆਂ ਦੇ ਵਾਸੀਆਂ ਨੂੰ ਵੀ ਮਿਲੇਗੀ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।